ਕਿ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਸ਼ੇਰ ਜੰਗ ਜੀ ਜੰਗ ਲੜਨ ਲਈ ਆ ਗਏ ਲੁਧਿਆਣੇ। ਕਾਬਲੇ ਤਾਰੀਫ ਹੈ ਕਿ ਤੁਸੀਂ ਦਲ ਬਦਲੂਆਂ ਦੇ ਖਿਲਾਫ ਹਿੰਮਤ ਕਰਕੇ ਆਪ ਆਏ ਹੋ, ਪਰ ਲਾਹਨਤ ਇਹ ਹੈ ਕਿ ਰਾਜਾ ਵੜਿੰਗ ਇੰਨਾ ਲਾਚਾਰ ਹੋ ਗਿਆ ਕਿ ਉਹ ਲੰਗੜਾਂਦਾ ਹੈ ਕਿ ਉਹਨੂੰ ਦੋ ਵਿਸਾਖੀਆਂ ਦੀ ਲੋੜ ਪੈ ਗਈ। ਇੱਕ ਪਾਸੇ ਰੇਪਿਸਟ ਤੇ ਇੱਕ ਪਾਸੇ ਰੇਪਿਸਟ ਦਾ ਭਰਾ। ਆ ਵਿਸਾਖੀਆਂ ਹਾਲ ਕਾਂਗਰਸ ਦਾ ਹੋ ਗਿਆ। ਰਾਜਾ ਵੜਿੰਗ ਸ਼ੇਰ ਬਿਨਾਂ ਲੱਤਾਂ ਦੇ ਹੋ ਗਿਆ। ਕਲਗੀ ਧਰੀ ਧਰਾਈ ਰਹਿ ਗਈ, ਪਗੜੀ ਧਰੀ ਧਰਾਈ ਰਹਿ ਗਈ। ਕਿ ਤੁਸੀਂ ਕਿਸ ਨੇ, ਦੇਖੋ ਦੁਖਦਾਈ ਗੱਲ ਕੀ ਹੈ ਇਹਨਾਂ ਦਾ, ਕੀ ਹੈ ਦੋਵਾਂ ਦਾ? ਪਿਛਲੀ ਵਾਰ ਇਹ ਘਨੇਰੇ ਚੜ੍ਹ ਗਏ ਸੀਗੇ ਬੀਜੇਪੀ ਦੇ। ਇਹ ਉਹ ਦੋ ਭਰਾ ਹੈ ਜਿਹੜੇ 84 ਬਾਅਦ ਰੋਂਦੇ ਸੀ, ਦਰਬਾਰ ਸਾਹਿਬ ਆ ਕੇ ਲਿਟ ਲਿਟ ਕੇ ਲੋਕਾਂ ਨੂੰ ਦਿਖਾਉਂਦੇ ਸੀ, ਸੰਤ ਜਰਨੈਲ ਸਿੰਘ ਨੂੰ ਪੂਜਾ ਕਰਦੇ ਸੀ, ਪਾਠ ਕਰਦੇ ਸੀ, ਉਹਦੀ ਬਰਸੀ ਮਨਾਉਂਦੇ ਸੀ, ਕਾਂਗਰਸ ਨੂੰ ਭਰ ਭਰ ਗਾਲਾਂ ਕੱਢਦੇ ਸੀ, ਸੋਨੀਆ ਗਾਂਧੀ ਨੂੰ ਸਿੱਖਾਂ ਦੇ ਕਤਲ ਦਾ ਜ਼ਿੰਮੇਦਾਰ ਕਹਿੰਦੇ ਸੀ। ਇਹ ਉਹ ਦੋ ਭਰਾ ਜਿਹੜੇ ਇਹਨਾਂ ਨੂੰ ਜ਼ਿੰਮੇਦਾਰ ਪੰਜਾਬ ਦੇ ਪਾਣੀਆਂ ਦਾ ਕਹਿੰਦੇ ਸੀ, ਭਿਓ ਭਿਓ ਕੇ ਜੁੱਤੀਆਂ ਮਾਰਦੇ ਸੀ। ਅੱਜ ਰਾਹੁਲ ਬਾਬਾ ਇਹਨਾਂ ਨੂੰ ਗਲਵੱਕੜੀ ਪਾਵੇ। ਕੱਲ੍ਹ ਬੋਲ ਕੇ ਹਟਿਆ ਰਾਜਾ ਵੜਿੰਗ। ਉਹ ਰਾਜਾ ਜੀ ਬੋਲਣ ਲੱਗੇ ਤਾਂ ਦੇਖਿਆ ਕਰੋ, ਪੰਜ ਨਿਆਏ, ਪੰਜ ਨਿਆਏ ਦਾ ਵਾਅਦਾ ਕੀਤਾ ਕੱਲ੍ਹ ਇਹਨਾਂ ਨੇ, ਦੋਵਾਂ ਦਾ ਕਤਲ ਕਰ ਦਿੱਤਾ। ਨਾਰੀ ਨਿਆਏ ਦਾ ਕਤਲ ਰੇਪਿਸਟ ਨਾਲ ਲੈ ਕੇ ਕੀਤਾ। ਤੁਹਾਡੇ ਕੋਲ ਹੁਣ ਕਿਸ ਮੂੰਹ ਦੇ ਨਾਲ ਤੁਸੀਂ ਹਰਿਆਣਾ ਦੇ ਮੰਤਰੀ ਸੰਦੀਪ ਬਾਰੇ ਗੱਲ ਕਰੋਗੇ? ਤੁਸੀਂ ਰੈਸਲਰ ਦੇ ਪ੍ਰਧਾਨ ਸ਼ਿਵ ਸ਼ਰਨ ਬਾਰੇ ਕਿਵੇਂ ਗੱਲ ਕਰੋਗੇ? ਤੁਸੀਂ ਦੇਵਗੌੜਾ ਜੀ ਦੇ ਪੋਤੇ ਦੀ ਕਿਵੇਂ ਗੱਲ ਕਰੋਗੇ? ਪੁੱਤ ਦੀ ਕਿਵੇਂ ਗੱਲ ਕਰੋਗੇ? ਤੁਸੀਂ ਕਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਪ੍ਰਿਯੰਕਾ ਗਾਂਧੀ ਨੂੰ ਕੰਪੇਨ ਕਰਨ ਲਈ ਲਿਆਓਗੇ, ਜਿਹੜਾ ਰੇਪਿਸਟ ਦੇ ਫੌੜੀਆਂ ਤੇ ਚੱਲਦਾ ਹੈ? ਤੁਸੀਂ ਕਿਸ ਤਰ੍ਹਾਂ ਆਪਣੀ ਬੀਬੀ ਅੰਮ੍ਰਿਤਾ ਨੂੰ ਕਹੋਗੇ ਇਹਨਾਂ ਦੇ ਨਾਲ ਜਾ ਕੇ ਕੰਪੇਨ ਕਰੇ, ਤੇ ਉੱਥੇ ਉਹ ਲੇਡੀ ਆ ਕੇ ਪੁੱਛੇ ਕਿ ਅੰਮ੍ਰਿਤਾ ਜੀ, ਇਹ ਕਿਹਦੇ ਨਾਲ ਜਾ ਰਹੇ ਹੋ? ਦੂਸਰਾ ਨਿਆਏ ਦਾ ਕਤਲ ਕੀਤਾ ਇਹਨਾਂ ਨੇ।
ਹਿੱਸੇਦਾਰੀ ਨਿਆਂ। ਇਹ ਕਹਿੰਦੇ ਟਾਟੇ, ਬਿਰਲੇ, ਹੁਣ ਨਵੇਂ ਆ ਗਏ ਅੰਬਾਨੀ, ਅਡਾਨੀ, ਇਹਨਾਂ ਦੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ, ਹਿੱਸੇਦਾਰੀ ਹੋਣੀ ਚਾਹੀਦੀ ਹੈ, ਸਭ ਨੂੰ ਕਮਾਈ ਹੋਣੀ ਚਾਹੀਦੀ ਹੈ। ਵਾਹ ਬਈ ਵਾਹ, ਹਿੱਸੇਦਾਰੀ ਵਾਲਿਓ! ਇਹ ਦੋ ਭਰਾ ਜਿਹੜੇ ਖਰਾਦ ਚਲਾਉਂਦੇ ਸੀ, ਮੰਗ ਕੇ ਪੈਟਰੋਲ ਪਾਉਂਦੇ ਸੀ, ਰੋਟੀ ਦੇ ਪੈਸੇ ਨਹੀਂ ਸੀ ਹੁੰਦੇ। ਲੁਧਿਆਣੇ ਦੀ ਸੂਇੰਗ ਮਸ਼ੀਨ ਦੀ ਇੰਡਸਟਰੀ ਤਬਾਹ ਕਰਤੀ ਹੈ ਦੋਨਾਂ ਨੇ, ਮੋਨੋਪੋਲੀ ਕ੍ਰੀਏਟ ਕੀਤੀ, ਲੀਗਲ, ਇਲੀਗਲ, ਬਦਮਾਸ਼ੀ ਦੇ ਢੰਗ ਨਾਲ, ਹਰ ਕਿਸਮ ਦੀ ਚੋਰੀ ਦੇ ਢੰਗ ਨਾਲ ਸੂਇੰਗ ਮਸ਼ੀਨ ਦੀ ਇੰਡਸਟਰੀ ਤੇ ਮੋਨੋਪੋਲੀ ਕ੍ਰੀਏਟ ਕਰ ਲਈ, ਲੋਕਾਂ ਦੀਆਂ ਮਸ਼ੀਨਾਂ ਖੜੀਆਂ ਕਰ ਦਿੱਤੀਆਂ। ਅੱਜ ਇਹਨਾਂ ਨਾਲ ਹਿੱਸੇਦਾਰੀ, ਇਹ ਹਿੱਸੇਦਾਰੀ ਹੋਊਗੀ ਗਰੀਬ ਨਾਲ? ਹਿੱਸੇਦਾਰੀ ਨਿਆਂ ਤੇ ਦੋ ਨਿਆਏ ਦੱਬ ਦਿੱਤੇ, ਟੋਟਲ ਦੱਬ ਦਿੱਤੇ। ਇਹ ਰਾਜਾ ਵੜਿੰਗ ਜੀ ਨੂੰ ਜੇ ਇੰਨੀ ਨਮੋਸ਼ੀ ਸੀ, ਇੰਨਾ ਡਰ ਸੀ ਤੇ ਜਿੱਤਣ ਦਾ ਤੇ ਹਾਰਨ ਤੋਂ ਇਸ ਕਿਸਮ ਦੇ ਹਥਕੰਡੇ ਲਾਣੇ ਸੀ, ਤਾਂ ਲਾਹਨਤ ਆ ਰਾਜਾ ਵੜਿੰਗ ਜੀ, ਮੁੜ ਜਾਓ, ਕਿਸੇ ਹੋਰ ਨੂੰ ਹੀ ਖੜਾ ਕਰ ਦਿੰਦੇ। ਮੈਂ ਲੁਧਿਆਣਾ ਵਾਸੀਆਂ ਨੂੰ ਕਹੂੰਗਾ, ਲੋਕਾਂ ਨੂੰ, ਇਸ ਕਿਸਮ ਦੇ ਰੇਪਿਸਟ ਦੀ ਮਦਦ ਲੈਣ ਵਾਲੇ ਨੂੰ ਲੁਧਿਆਣੇ ਦੀ ਕਿਸੇ ਔਰਤ ਨੂੰ ਸੋਚ ਕੇ ਵੋਟ ਪਾਣੀ ਚਾਹੀਦੀ, 100 ਵਾਰ ਸੋਚੇ। ਉਹਨਾਂ ਨੂੰ ਕਹੂੰ, ਜੋ ਪ੍ਰਿਯੰਕਾ ਜੀ ਬੋਲੇ ਰੇਪਿਸਟ ਬਾਰੇ ਉਹ ਸੁਣੋ, ਜੋ ਰਾਹੁਲ ਬੋਲਦਾ ਸੁਣੋ। ਇਹ ਦੋਗਲਿਆਂ ਮਗਰ ਕਿਉਂ ਜਾਂਦੇ ਹੋ ਤੁਸੀਂ? ਤੁਸੀਂ ਬੈਂਗਲੌਰ ਜਾਓ ਤਾਂ ਬੋਲੀ ਹੋਰ, ਤੁਸੀਂ ਦਿੱਲੀ ਜਾ ਕੇ ਧਰਨਿਆਂ ਤੇ ਬੈਠੋ ਨੈਸ਼ਨਲਸ ਦੇ ਨਾਲ ਤੇ ਬੋਲੀ ਹੋਰ, ਤੇ ਤੁਸੀਂ ਜਦ ਲੁਧਿਆਣੇ ਰੇਪਿਸਟ ਨੂੰ ਇੱਕ ਨੂੰ ਸੱਜੇ ਖੜੇ ਕੀਤਾ ਰਾਹੁਲ ਨੇ, ਇੱਕ ਨੂੰ ਖੱਬੇ ਕਰ ਦਿੱਤਾ, ਰਾਹੁਲ ਗਾਂਧੀ ਜੀ ਕਿਆ ਇੰਨੇ ਮਜਬੂਰ ਹੋ ਗਏ ਹੁਣ? ਉਹਨਾਂ ਨੂੰ ਕਹੋ ਜੀ ਕਾਲ ਦੇ ਦਿਓ, ਲਿਖ ਕੇ ਫੱਟਾ ਲਾ ਦਿਓ, ਹਰ ਰੇਪਿਸਟ ਆ ਜਾਓ ਵੋਟ ਪਾ ਜਾਓ, ਹਰ ਲੁਟੇਰਾ ਆ ਜਾਓ ਵੋਟ ਪਾ ਜਾਓ। ਇਹ ਦੱਬ ਕੇ ਇਹਦੀ ਨਿਖੇਧੀ ਕਰ। ਇਹ ਕਹਿੰਦੇ ਆ ਕਿ ਇਹ ਬੰਦਿਆਂ ਨੂੰ ਜਿਹੜੇ ਇਹਨਾਂ ਦਾ ਸਹਾਰਾ ਲੈਂਦੇ ਆ, ਇਹਨਾਂ ਨੂੰ ਮੂੰਹ ਤੋੜ ਜਵਾਬ ਕਮ ਸੇ ਕਮ ਸਾਡੀਆਂ ਭੈਣਾਂ ਨੂੰ ਜ਼ਰੂਰ ਦੇਣਾ ਚਾਹੀਦਾ ਹੈ। ਉਹ ਭੈਣਾਂ ਨੂੰ ਜਿਨ੍ਹਾਂ ਨੂੰ 1000 ਰੁਪਏ ਦੀ ਲਾਲਚ ਨਾਲ ਵੋਟ ਦਿੱਤੀ, ਉਹ ਭੈਣਾਂ ਨੂੰ ਜਿਹਨਾਂ ਦੀ ਰੋਜ਼ ਬੇਅਦਬੀ ਹੁੰਦੀ ਹੈ, ਉਹ ਭੈਣਾਂ ਜਿਨ੍ਹਾਂ ਨਾਲ ਰੋਜ਼ ਧੱਕੇ ਹੁੰਦੇ ਹੈ, ਰੋਜ਼ ਲੁੱਟ ਖਸੁੱਟ ਹੁੰਦੀ ਹੈ। So this is the agenda. Next ਮੈਂ ਕਹੂੰਗਾ ਗਰੇਵਾਲ ਸਾਹਿਬ ਦੱਸ ਦੇ।
ਗਰੇਵਾਲ ਸਾਹਿਬ, ਗਰੇਵਾਲ ਸਾਹਿਬ, 2 ਮਿੰਟ ਰੁਕ ਜਾਓ, 2 ਮਿੰਟ। ਉਹ ਮੁੱਲਾਪੁਰੀ ਜੀ, ਪਹਿਲੇ ਇੱਧਰ ਆਓ ਯਾਰ।
ਨੇ ਹਰੀਸ਼ ਜੀ ਨੇ ਕਾਂਗਰਸ ਤੇ ਕਾਂਗਰਸ ਦੇ ਸਹਿਯੋਗੀਆਂ ਦੇ, ਕਾਕਾ ਹੁਣ ਧਿਆਨ ਨਾਲ ਮੇਰੀ ਸੁਣੋ।
ਹਰੀਸ਼ ਜੀ ਨੇ ਕਾਂਗਰਸ ਤੇ ਕਾਂਗਰਸ ਦੇ ਸਹਿਯੋਗੀਆਂ ਦੇ
ਮਾੜਾ ਪਿੱਛੇ ਆ ਜਾ ਬਾਈ। ਬਾਈ, ਕੈਮਰਾ ਆਉਂਦਾ ਵਿੱਚ ਯਾਰ।
ਕਾਂਗਰਸ ਤੇ ਕਾਂਗਰਸ ਦੇ ਸਹਿਯੋਗੀਆਂ ਦੇ ਪੋਲ ਖੋਲ੍ਹੇ ਨੇ। ਮੈਂ ਤੁਹਾਡੇ ਨਾਲ ਤਿੰਨ ਚਾਰ ਪੱਖ ਕਰਨੇ ਚਾਹੂੰਗਾ ਸਾਂਝੇ। ਪਹਿਲਾ ਕਿ ਜਿਹੜੀਆਂ ਸਭ ਤੋਂ ਬਿਨਾਂ ਤਿੰਨ ਪਾਰਟੀਆਂ ਨੇ ਕਾਂਗਰਸ ਬਾਰੇ ਹਰੀਸ਼ ਜੀ ਨੇ ਬੜੇ ਵਧੀਆ ਵਿਸਤਾਰ ਨਾਲ ਦੱਸਤਾ। ਦੂਸਰੀ ਗੱਲ ਦਾ ਕਾਂਗਰਸ ਨੂੰ ਇਹ ਵੀ ਜਵਾਬ ਦੇਣਾ ਪਊਗਾ ਕਿ ਜਿਸ ਦਿਨ ਰਵਨੀਤ ਸਿੰਘ ਬਿੱਟੂ ਕਾਂਗਰਸ ਛੱਡ ਕੇ ਬੀਜੇਪੀ 'ਚ ਆਏ ਨੇ, ਤਾਂ ਉਹਨਾਂ ਦਾ ਸਭ ਤੋਂ ਪਹਿਲਾ ਬਿਆਨ ਇਹ ਸੀਗਾ ਕਿ 1984 ਦੇ ਅੰਮ੍ਰਿਤਸਰ ਦੇ ਸਾਕੇ ਨੀਲੇ ਤਾਰੇ ਬਾਰੇ ਕਾਂਗਰਸ ਦੋਸ਼ੀ ਹੈ। ਤੇ ਦੂਸਰਾ ਉਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਦਿੱਲੀ ਵਿੱਚ ਮਾਸੇਕਰ ਹੋਇਆ, ਉਹਦੇ ਲਈ ਵੀ ਕਾਂਗਰਸ ਦੋਸ਼ੀ ਹੈ। ਜਿਹੜਾ ਬੰਦਾ ਤਿੰਨ ਵਾਰੀ ਉਹਨਾਂ ਦੀ ਮੈਂਬਰ ਪਾਰਲੀਮੈਂਟ ਰਿਹਾ ਹੋਵੇ, ਜਿਹਦੇ ਦਾਦਾ ਜੀ ਉਸ ਪਾਰਟੀ ਦੇ ਮੁੱਖ ਮੰਤਰੀ ਰਹੇ ਹੋਣ, ਜਿਹਦਾ ਤਾਇਆ ਉਹਦਾ ਦੋ ਵਾਰੀ ਮੰਤਰੀ ਰਿਹਾ ਹੋਵੇ ਤੇ ਜਿਹਦੀ ਭੂਆ ਇੱਕ ਵਾਰੀ ਮੰਤਰੀ ਰਹੀ ਹੋਵੇ, ਉਹ ਬੰਦਾ ਜਦ ਕਾਂਗਰਸ ਤੇ ਦੋਸ਼ ਲਾ ਰਿਹਾ ਹੈ, ਉਹ ਸਿਰਫ ਇੰਨੀ ਗੱਲ ਕਰਕੇ ਬ੍ਰਸ਼ ਅਸਾਈਡ ਨਹੀਂ ਕੀਤੇ ਜਾ ਸਕਦੇ ਕਿ ਹੁਣ ਬਿੱਟੂ ਜੀ ਬੀਜੇਪੀ ਚਲੇ ਗਏ ਤਾਂ ਕਰਕੇ ਕਹਿੰਦੇ ਆ। ਉਹਨਾਂ ਨੇ ਕਿਸੇ ਨੇ ਕਨਫਰੰਟ ਨਹੀਂ ਕੀਤਾ ਤੇ ਇਹ ਗੱਲ ਦਾ ਇਹਨਾਂ ਨੂੰ ਜਵਾਬ ਦੇਣਾ ਪਊ, ਕਿਉਂਕਿ ਇਹ ਜਿਹੜਾ ਮਹੀਨਾ ਚੱਲ ਰਿਹਾ, ਉਹ ਮਹੀਨਾ ਘੱਲੂਘਾਰੇ ਵਾਲਾ ਚੱਲ ਰਿਹਾ, ਜੇਠ ਦਾ ਮਹੀਨਾ। ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ, ਜੋ ਗੱਲਾਂ ਸਾਹਮਣੇ ਆਈਆਂ ਕੱਲ, ਮਾਨ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ, ਕਹਿੰਦੇ ਸੁਖਬੀਰ ਜੀ ਦੱਸਣ, ਅੱਜ ਕਹਿੰਦੇ ਪਏ ਆ ਬੀਜੇਪੀ ਤੇ ਇਲਜ਼ਾਮ ਲਾ ਰਹੇ ਆ ਕਿ ਕੱਲ ਤੱਕ ਤਾਂ ਬੀਜੇਪੀ ਦੇ ਸਾਥੀ ਸੀ। ਮੈਂ ਮਾਨ ਸਾਹਿਬ ਨੂੰ ਇੱਕੋ ਗੱਲ ਪੁੱਛਦਾ, ਮਾਨ ਸਾਹਿਬ, ਪਹਿਲਾਂ ਆਪਣੀ ਪੀੜ੍ਹੀ ਹੇਠ ਤਾਂ ਸੋਟਾ ਫੇਰੋ। ਤੁਸੀਂ ਜਿਹੜੀ ਕਾਂਗਰਸ ਨੂੰ ਪੰਜਾਬ 'ਚ ਅੱਧੀ ਨੂੰ ਅੰਦਰ ਦੇਤਾ ਹੈ, ਤੁਸੀਂ ਉਹਨਾਂ ਦੇ ਨਾਲ ਰਲ ਕੇ ਇਲੈਕਸ਼ਨ ਲੜ ਰਹੇ ਹੋ, ਤੁਹਾਡੀ ਕੀ ਮਜਬੂਰੀ ਹੈ? ਪਹਿਲਾ ਜਵਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਹੁਣ ਪੰਜਾਬ ਨੂੰ ਇਹ ਦੇਣਾ ਪਊ ਕਿ ਜਿਹੜੇ ਕਾਂਗਰਸ ਦੇ 16 ਲੀਡਰ ਉਹਨੇ ਅੰਦਰ ਦਿੱਤੇ, ਜਿਹੜੀ ਕਾਂਗਰਸ ਨੂੰ ਉਹਨੇ ਭ੍ਰਸ਼ਟ ਕਿਹਾ, ਉਸ ਕਾਂਗਰਸ ਨਾਲ ਉਹਨਾਂ ਦਾ ਚੰਡੀਗੜ੍ਹ ਤੱਕ ਸਮਝੌਤਾ ਤੇ ਪੰਜਾਬ 'ਚ ਫਰੈਂਡਲੀ ਮੈਚ ਹੈ। ਇਹ ਕੀ ਮਜਬੂਰੀ ਆ ਆਮ ਆਦਮੀ ਪਾਰਟੀ ਦੀ ਕਿ ਉਹਨਾਂ ਨੂੰ ਕਾਂਗਰਸ ਨਾਲ ਸਮਝੌਤਾ ਕਰਨਾ ਪਿਆ? ਕਿਉਂਕਿ ਇਹ ਤਾਂ ਅਸਲੀਅਤ ਹੈ ਕਿ ਇਹ ਆਮ ਆਦਮੀ ਪਾਰਟੀ ਸਾਰੇ ਦੇਸ਼ ਵਿੱਚ 17 ਸੀਟਾਂ ਲੜ ਰਹੀ, 19 ਸੀਟਾਂ ਲੜ ਰਹੀ ਹੈ। 13 ਪੰਜਾਬ, 4 ਦਿੱਲੀ, 2 ਗੁਜਰਾਤ ਤੇ 2 ਗੋਆ, ਇੱਕ ਹਰਿਆਣਾ। ਕਿ ਇਹ ਇੰਨਾ ਜ਼ੋਰ ਲਾ ਕੇ, ਅੱਡੀਆਂ ਦਾ ਜ਼ੋਰ ਲਾ ਕੇ ਜੇ ਦੋ ਤਿੰਨ ਜਿੱਤ ਵੀ ਗਏ ਤਾਂ ਦਿੱਲੀ ਦੀ ਸਰਕਾਰ 'ਚ ਇਹਨਾਂ ਦੀ ਭਾਗੀਦਾਰੀ ਵੀ ਨਹੀਂ ਹੋਣੀ, ਸੁਣਵਾਈ ਤਾਂ ਕੀ ਹੋਣੀ? ਕਿ ਇਹਨਾਂ ਦੀ ਮਜਬੂਰੀ ਕੀ ਹੈ ਕਿ ਇਹਨਾਂ ਨੇ ਕਾਂਗਰਸ ਦਾ ਸਾਥ ਦਿੱਤਾ? ਤੇ ਹੁਣ ਮਾਨ ਸਾਹਿਬ ਇਹ ਦੱਸਣਾ ਪਊਗਾ ਕਿ ਜਿਹੜੀ ਕਾਂਗਰਸ ਨੂੰ ਤੁਸੀਂ ਕਹਿੰਦੇ ਸੀ ਨੱਕੋ ਨੱਕ ਥੋਰੋ ਕਰਪਟ ਹੈ, ਉਹ ਕਾਂਗਰਸ ਬਾਰੇ ਹੁਣ ਤੁਹਾਡਾ ਕੀ ਵਿਚਾਰ ਹੈ?
ਜੇ ਉਹ ਮਾੜੀ ਹੈ ਤਾਂ ਫਿਰ ਤੁਸੀਂ ਜਿਹੜੇ ਪੰਜਾਬ ਤੋਂ ਬਾਹਰ ਜਾ ਕੇ ਜਿੱਥੇ ਤੁਹਾਡਾ ਓਪਨਲੀ ਸਹਿਯੋਗ ਹੈ, ਇੱਥੇ ਤਾਂ ਮਿਲੀ ਭੁਗਤ ਹੈ ਨਾ, ਜਿਹੜਾ ਓਪਨ ਸਹਿਯੋਗ ਹੈ ਉੱਥੇ ਕਿਉਂ ਜਾ ਕੇ ਉਹਨਾਂ ਲਈ ਪ੍ਰਚਾਰ ਕਰਦੇ ਪਏ ਹੋ? ਉਹ ਕਾਂਗਰਸ ਨੇ ਉਹ ਇਹ ਵੀ ਦੇਣਾ ਪਊਗਾ ਸਾਨੂੰ। ਅਸੀਂ ਜਿਨ੍ਹਾਂ ਨੂੰ ਛੱਡਿਆ, ਸਿਧਾਂਤ ਪਿੱਛੇ ਛੱਡਿਆ, ਫਾਰਮਰਜ਼ ਇਸ਼ੂ ਪਿੱਛੇ ਛੱਡਿਆ, ਅਲਾਇੰਸ ਛੱਡਿਆ, ਵਜ਼ੀਰੀ ਛੱਡੀ, ਸਾਨੂੰ ਕੁਐਸਚਨ ਨਾ ਕਰੋ, ਪਹਿਲਾਂ ਆਪਣੀ ਪੀੜ੍ਹੀ ਹੇਠ ਸੋਟਾ ਮਾਰੋ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਆਮ ਆਦਮੀ ਪਾਰਟੀ ਚਾਰ ਮੇਜਰ ਇਸ਼ੂਜ਼ ਤੇ ਪਾਵਰ ਚ ਆਈ ਸੀ। ਇਹ ਚਾਰਾਂ ਵਿੱਚ ਇਹਨਾਂ ਨੇ 2.25 ਸਾਲ ਵਿੱਚ ਕੀ ਅਚੀਵ ਕੀਤਾ, ਉਹਦਾ ਜਵਾਬ ਵੀ ਇਹਨਾਂ ਨੂੰ ਦੇਣਾ। ਪਹਿਲਾ ਸੀ, ਇਹ ਕਹਿੰਦੇ ਸੀ ਕਿ ਗੁਰੂ ਸਾਹਿਬ ਦੀ ਬੇਅਦਬੀ। ਮਾਨ ਸਾਹਿਬ ਹੁਣ ਕਿਉਂ ਨਹੀਂ ਦੱਸਦੇ ਕਿ ਕਿਹਨੇ ਕਰਾਈ? ਹੁਣ ਦੱਸੋ ਕਿ ਜਿਹੜਾ ਤੁਸੀਂ ਕੇਸ ਰਾਮ ਰਹੀਮ ਤੇ ਕੀਤਾ ਸੀ 295 ਦਾ, ਹਾਈ ਕੋਰਟ ਨੇ ਰਿਜੈਕਟ ਕਰਤਾ, ਸੁਪਰੀਮ ਕੋਰਟ 'ਚ ਤੁਹਾਡੀ ਕੱਚੀ ਉੱਡ ਗਈ, ਤੁਸੀਂ ਹੁਣ ਰਲੇ ਹੋਏ ਨਾਲ? ਸਾਨੂੰ ਤਾਂ ਕਹਿੰਦੇ ਸੀ ਨਾ, ਸੁਪਰੀਮ ਕੋਰਟ ਨੇ ਕੱਲ੍ਹ ਲਿਮਨੀ ਚੜਾਤੀ ਪੰਜਾਬ ਸਰਕਾਰ ਦੀ ਪਟੀਸ਼ਨ ਕੱਚੀ ਦਾਖਲ। ਹੁਣ ਤੁਸੀਂ ਕਿੱਥੇ ਖੜੇ ਹੋ ਦੱਸੋ? ਫੇਰ ਸ਼ੁਭਕਰਨ ਵਾਲੀ ਇੱਕ ਮੌਤ ਤੇ ਤੁਸੀਂ FIR, zero FIR ਕਰਕੇ ਹਰਿਆਣੇ ਨੂੰ ਕਿਉਂ ਭੇਜਤਾ, ਜਦ ਐਡਮਿਟਡਲੀ ਉਹ ਪੰਜਾਬ ਦੀ ਟੈਰੀਟਰੀ ਤੇ ਮਰਡਰ ਹੋਇਆ? ਤੁਸੀਂ ਭਾਰਤੀ ਜਨਤਾ ਪਾਰਟੀ ਦੀ ਬੋਲੀ ਬੋਲ ਰਹੇ ਹੋ ਕਿ ਨਹੀਂ ਬੋਲ ਰਹੇ? ਤੁਹਾਨੂੰ ਕੀ ਮਜਬੂਰੀ ਹੈ ਜੀ? ਤੀਸਰੀ ਗੱਲ ਜਿਹੜੀ ਹੈ, ਮੈਂ ਇਹਨਾਂ ਨੂੰ ਸਪਸ਼ਟ ਪੁੱਛਣਾ ਚਾਹੁੰਦਾ ਹਾਂ ਕਿ ਪੰਜਾਬ ਵਿੱਚ ਜਿਹਨੂੰ ਵੀ ਫੜ ਲੈਣ ਉਹ ਕਰਪਟ, ਤੇ ਜੇ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਅੰਦਰ ਦਿੱਤੀ ਜਾਵੇ ਤਾਂ ਉਹ ਕਹਿੰਦੇ ਇਮਾਨਦਾਰ ਹੈ। ਇਹਨੂੰ ਜੱਜ ਕੌਣ ਕਰੂਗਾ? ਕਿ ਆਮ ਆਦਮੀ ਪਾਰਟੀ ਨੇ ਲਾਇਸੈਂਸ ਲੈ ਲਿਆ ਫੈਸਲੇ ਕਰਨ ਦਾ? ਹਰੀਸ਼ ਜੀ ਨੇ ਤਾਂ ਆ ਬੈਂਸਾਂ ਦੀ ਲਾਈ ਹੈ, ਤਾਂ ਇਹਨਾਂ ਦਾ ਤਾਂ ਸਾਰਿਆਂ ਦਾ ਹੀ ਆਵਾ ਉੱਤੇ ਹੈ। ਹਰੀਸ਼ ਜੀ, ਤੁਸੀਂ ਦੇਖੋ ਇਹਨਾਂ ਨੇ ਆਪਣੀ ਰਾਜ ਸਭਾ ਦੀ ਮੈਂਬਰ ਨਾਲ ਕੱਲ੍ਹ ਕੀ ਕੀਤੀ ਹੈ ਸੀਐਮ ਹਾਊਸ ਵਿੱਚ। 30 ਘੰਟੇ ਆਮ ਆਦਮੀ ਪਾਰਟੀ ਆਫੀਸ਼ੀਅਲੀ ਚੁੱਪ ਰਹੀ ਹੈ ਕਿ ਸਾਡੀ ਰਾਜ ਸਭਾ ਦੀ member, former chairman women commission ਦੀ ਨਾਲ ਜਿਵੇਂ ਮੋਲੈਸਟੇਸ਼ਨ ਕੀਤੀ ਗਈ, ਜਿਵੇਂ ਸੈਕਸ਼ੂਅਲ ਹੈਰੈਸਮੈਂਟ ਕੀਤੀ ਗਈ, ਜਿਵੇਂ ਉਹ ਮੈਨ ਹੈਂਡਲ ਕੀਤੀ ਗਈ, ਆਮ ਆਦਮੀ ਪਾਰਟੀ ਕਿਹੜੀ ਕਹਿ ਸਕਦੀ ਹੈ ਕਿ ਉਹਨਾਂ ਦਾ ਕਿਸੇ ਔਰਤ ਪ੍ਰਤੀ ਸਤਿਕਾਰ ਹੈ? 32 ਘੰਟੇ ਬਾਅਦ ਸੰਜੇ ਸਿੰਘ ਪ੍ਰੈਸ ਕਾਨਫਰੰਸ ਕਰਕੇ ਇਹ ਕਹਿ ਰਿਹਾ ਹੈ ਕਿ ਸਖਤ ਤੋਂ ਸਖਤ ਕਾਰਵਾਈ ਹੋ। ਸੀਐਮ ਦੇ ਆਫੀਸ਼ੀਅਲ ਰੈਜ਼ੀਡੈਂਸ ਸਭ ਕੁਝ ਹੋ ਰਿਹਾ ਹੈ। ਜੇ ਉੱਥੇ ਸਭ ਕੁਝ ਇਹ ਹੋ ਰਿਹਾ ਹੈ ਤੇ ਫਿਰ ਔਰਤ ਸੇਫ ਕਿੱਥੇ ਹੈ? ਤੇ ਪੰਜਾਬ 'ਚ ਔਰਤ ਨੂੰ ਸੇਫ ਕੱਲ੍ਹ ਕਹਿਣਗੇ? ਮੈਂ ਨੈਕਸਟ ਗੱਲ ਜਿਹੜੀ ਗੱਲ ਕਰਨੀ ਚਾਹੁੰਦਾ ਕਿ ਬਿੱਟੂ ਜੀ ਦੇ ਨੋਮੀਨੇਸ਼ਨ ਨੇ ਇੱਕ ਰੌਲਾ ਪਾਤਾ ਹੈ ਕਿ ਕੋਠੀ ਨਜਾਇਜ਼ ਦੱਬੀ ਸੀ। ਮੈਂ ਦੋ ਸਵਾਲ ਕਰਦਾ।
ਕੋਠੀ ਨਜਾਇਜ਼ ਦੱਬੀ ਸੀ ਤਾਂ ਉਹ ਕਿਹਨੇ ਦਬਵਾਈ ਤੇ ਐਨੇ ਸਾਲ ਚੁੱਪ ਕਿਉਂ ਲੰਘਾਏ, ਉਹ ਦੱਸਣ। ਦੂਸਰੀ ਗੱਲ, 2019 ਦੀ ਇਲੈਕਸ਼ਨ ਵਿੱਚ ਸਰਦਾਰ ਰਵਨੀਤ ਸਿੰਘ ਬਿੱਟੂ ਨੂੰ ਮਿਊਨਿਸਪਲ ਕਾਰਪੋਰੇਸ਼ਨ ਨੇ ਜਦ ਕੋਠੀ ਉਹਦੇ ਕਬਜ਼ੇ ਸੀ, ਉਦੋਂ ਐਨਓਸੀ ਦਿੱਤਾ। ਜਿਹੜੇ ਅਫਸਰਾਂ ਨੇ ਐਨਓਸੀ ਦਿੱਤਾ, ਉਹਨਾਂ ਤੇ ਤੁਰੰਤ ਫੌਜਦਾਰੀ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ ਕਿ ਉਹਨਾਂ ਨੂੰ ਕੀ ਮਜਬੂਰੀ ਸੀ ਕਿ ਨਜਾਇਜ਼ ਕਾਬਜ਼ ਨੂੰ, ਜਿਹਦੇ ਵੱਲ ਪੈਸੇ ਬਕਾਇਆ ਰਹਿੰਦੇ ਸੀਗੇ, ਐਨਓਸੀ ਕਿਉਂ ਦਿੱਤਾ। ਅਸੀਂ ਇਹ ਇਲੈਕਸ਼ਨਾਂ ਤੱਕ ਨਹੀਂ, ਇਹਨੂੰ ਲੌਜੀਕਲ ਐਂਡ ਤੇ ਲਿਜਾਵਾਂਗੇ, ਕਿਉਂਕਿ ਜਿਸ ਤਰ੍ਹਾਂ ਕਾਰਪੋਰੇਸ਼ਨ ਦੇ ਕੋਈ 2, 4, 5 ਮੁਲਾਜ਼ਮ ਠੇਕੇਦਾਰ ਬਣੇ ਫਿਰਦੇ ਆ ਨਾ, ਜਿਹੜੀ ਪੋਲੀਟੀਕਲ ਪਾਰਟੀ ਪਾਵਰ ਚ ਆ ਜਾਏ ਉਹਦੇ ਠੇਕੇਦਾਰ ਬਣ ਕੇ ਪੋਲੀਟੀਕਲ ਬੌਸਸ ਬਣਦੇ ਆ, ਉਹ ਸਾਰੇ ਐਕਸਪੋਜ਼ ਹੋਣਗੇ। ਐ ਨਹੀਂ ਗਾ ਕਿ ਇਹ ਆਪਣਾ ਕਰਕੇ ਤੇ ਮੁੜ ਕੇ ਸੌਂ ਜਾਣਗੇ। ਤੀਸਰੀ ਗੱਲ ਮੈਂ ਜਿਹੜੀ ਕਹਿਣੀ ਚਾਹੁੰਦਾ ਕਿ ਜਿਸ ਤਰ੍ਹਾਂ ਨਾਲ ਇਲੈਕਸ਼ਨ ਲਾਜ਼ ਦੀ ਬੁਰਛਾਗਰਦੀ ਰੂਲਿੰਗ ਪਾਰਟੀ ਪੰਜਾਬ 'ਚ ਕਰ ਰਹੀ ਹੈ, ਮੈਂ ਉੱਥੇ ਜ਼ਿਲ੍ਹਾ ਦੀ ਰਿਟਰਨਿੰਗ ਅਫਸਰ ਮੈਡਮ ਸਾਕਸ਼ੀ ਨੂੰ ਵੀ ਕਹੂੰਗਾ ਕਿ ਪ੍ਰਭਾਵ ਤੁਹਾਡੇ ਪੈਂਦਾ ਕਿ ਤੁਸੀਂ ਬੜੇ ਕਾਨੂੰਨ ਦੇ ਜ਼ਾਬਤੇ 'ਚ ਰਹਿਣ ਵਾਲੇ ਹੋ ਤੇ ਬੜੀ ਸਖਤੀ ਨਾਲ ਕਾਨੂੰਨ ਨੂੰ ਲਾਗੂ ਕਰਨ ਵਾਲੇ ਹੋ। ਸਾਨੂੰ ਮਨਜ਼ੂਰੀਆਂ ਦੇਣ ਲਈ 10-10 ਦਿਨ ਲਾ ਰਹੇ ਹੋ, ਜਦ ਅਸੀਂ ਆਹ ਕਾਰਡ ਦੇ ਰਹੇ ਹਾਂ। ਮੈਂ ਆ ਹੁਣ ਜਵੱਦੀ ਦੇ ਏਰੀਏ 'ਚ ਹੋ ਕੇ ਆਇਆ, ਉੱਥੇ ਹਰ ਗਲੀ 'ਚ ਆਮ ਆਦਮੀ ਦਾ ਪੋਸਟਰ ਬੋਰਡ ਲੱਗਿਆ 3x2 ਦਾ। ਉਹਦੇ ਮੈਂ ਨੇੜੇ ਹੋ ਕੇ ਦੇਖਿਆ ਕਿ ਕਿਸੇ ਤੇ ਕੋਈ ਆਧਾਰ ਕਾਰਡ ਦੀ ਫੋਟੋ ਲੱਗੀ ਹੈ, ਕਿਸੇ ਤੇ ਨਹੀਂ ਲੱਗੀ। ਉਹ ਕਿਉਂ ਲੱਗੀ ਜਾ ਰਹੀ ਹੈ ਜੀ? ਕੀ ਇਹ election process free and fair ਹੈ? ਕੀ ਇਹਨਾਂ ਦੀ ਮਜਬੂਰੀ ਹੈ? ਕਿਉਂ ਨਹੀਂ ਐਕਸ਼ਨ ਲੈਂਦੇ? ਮੈਂ ਹੋਰ ਗੱਲ ਦੀ ਗੱਲ ਕਰਦਾ, ਤੁਸੀਂ ਐਸਾ ਹੈਰਾਨੀ ਵਾਲੀ ਗੱਲ ਹੈ ਕਿ ਮੇਰੇ ਘਰ ਦੇ ਰਾਤ ਸਾਰੀ ਕੰਧ ਤੇ, ਫਰੰਟ ਵਾਲ ਤੇ ਮੋਦੀ ਦੇ ਪੋਸਟਰ ਲਾਇਆ ਕੋਈ, ਮੇਰੇ ਉਹ ਵੀਡੀਓ ਕੈਮਰਾ 'ਚ ਵੀ ਆ ਗਏ, ਕਨਵੇ ਵੀ ਕਰਤਾ, ਕਾਰਵਾਈ ਨਹੀਂ ਕਰਨਗੇ, ਮੈਂ ਤੁਹਾਨੂੰ ਸਾਫ਼ ਦੱਸਦਾ, ਕਿਉਂਕਿ ਇਲੈਕਸ਼ਨ ਪ੍ਰੋਸੈਸ ਆ ਜਿਹੜਾ ਇਸ ਸਰਕਾਰ ਵੇਲੇ, ਇਹ ਫ੍ਰੀ ਐਂਡ ਫੇਅਰ ਨਹੀਂ। ਅਸੀਂ ਇਹਨਾਂ ਨੂੰ ਵੀ ਵਾਰਨ ਕਰਦੇ ਆ, ਇਲੈਕਸ਼ਨ ਕਮਿਸ਼ਨ ਤੋਂ ਵੀ ਮੰਗ ਕਰਦੇ ਆ ਕਿ ਬਾਹਰ ਤੁਹਾਡਾ ਜਿੱਥੇ ਮਰਜ਼ੀ ਸਰਜੂ, ਵੋਟਾਂ ਵੱਧ ਘੱਟ, ਘੱਟ ਪਈਆਂ ਨੂੰ ਵੱਧ ਦਿਖਾ ਦੋਗੇ, ਵੱਧ ਪਈਆਂ ਨੂੰ ਘੱਟ ਦਿਖਾ ਦੋਗੇ, ਪੰਜਾਬ ਦੇ ਲੋਕਾਂ ਨੇ ਲੇਖਾ ਜੋਖਾ ਕਰਨਾ, ਹਿਸਾਬ ਦੇਣਾ ਪਊਗਾ। ਕਿਸੇ ਤਰ੍ਹਾਂ ਦੀ ਵੀ ਕੋਈ ਉੱਚੀ ਨੀਵੀਂ ਗੱਲ ਇੱਥੇ ਪੰਜਾਬ 'ਚ ਨਹੀਂ ਹੋਣੀ। ਪੰਜਾਬ ਦੇ ਲੋਕ ਬਹੁਤ ਹੀ ਬਹੁਤ ਸੁਚੇਤ ਹੈ। ਅਗਲੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਭਾਰਤੀ ਜਨਤਾ ਪਾਰਟੀ ਦੀ, ਇਹ ਵੀ ਕਹਿਣਗੇ ਜੀ ਤੁਹਾਡੇ ਤਾਂ ਪਾਰਟਨਰ ਰਹੇ ਆ, ਰਹੇ ਆ, ਕੋਈ ਸ਼ੱਕ ਨਹੀਂ, ਪਰ ਅਸੀਂ ਜਿਹੜੇ ਸਵਾਲ ਹੁਣ ਕਰਨ ਲੱਗੇ ਆ, ਉਹ ਸਵਾਲਾਂ ਦੇ ਦੱਸੋ ਕਿ ਅਸੀਂ ਉਹਨਾਂ ਸਵਾਲਾਂ ਨੂੰ ਕਦੇ ਤਸਦੀਕ ਕਰਕੇ ਮੋਹਰ ਲਾਈ?
ਕਿ ਪੰਜਾਬ ਦੀ ਹਮੇਸ਼ਾ ਤੋਂ ਤੇ ਪੰਜਾਬ ਦੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਹਮੇਸ਼ਾ ਫੈਡਰਲ ਸਟਰਕਚਰ ਦੀ ਮੰਗ ਰਹੀ ਹੈ। ਤੇ ਜਿਵੇਂ unitary form of government Bharatiya Janata Party ਬਣਾਉਣ ਲੱਗੀ ਹੈ, ਇੱਕ ਦੇਸ਼ ਇੱਕ ਕਾਨੂੰਨ, ਇੱਕ ਦੇਸ਼ ਇੱਕ ਰਾਸ਼ਨ ਕਾਰਡ, ਤੇ ਸ਼੍ਰੋਮਣੀ ਕਮੇਟੀ ਭੰਗ ਕਰਕੇ ਚਾਰ ਕਰ ਦਿਓ, ਪੰਜ ਕਰ ਦਿਓ, ਕਿ ਰਿਲੀਜੀਅਸ ਅਫੇਅਰਸ ਮਿਨੋਰਟੀ ਦੇ ਵਿੱਚ ਜਿਵੇਂ ਦਖਲ ਦੇਣ ਲੱਗੀ ਹੋਈ ਹੈ, ਭਾਵੇਂ ਉਹ ਸਿੱਖ ਹੋਣ, ਭਾਵੇਂ ਉਹ ਮੁਸਲਮਾਨ ਹੋਣ, ਭਾਵੇਂ ਉਹ ਬੋਧੀ ਹੋਣ, ਭਾਵੇਂ ਉਹ ਜੈਨੀ ਹੋਣ, ਭਾਵੇਂ ਉਹ ਕ੍ਰਿਸਚਨ ਹੋਣ, ਪੰਜਾਬ ਵਿੱਚ ਅਕਾਲੀ ਦਲ ਇਸ ਗੱਲ ਦਾ ਆਇਤ ਕਰਦਾ ਹੈ, ਕਸਮ ਲੈਂਦਾ ਹੈ ਕਿ ਅਸੀਂ ਕਦੇ ਵੀ ਕਿਸੇ ਵੀ ਸਰਕਾਰ ਨੂੰ, ਭਾਵੇਂ ਉਹ ਸੂਬੇ ਦੀ ਹੋਵੇ ਭਾਵੇਂ ਸੈਂਟਰ ਦੀ, ਮਿਨੋਰਟੀਜ਼ ਨਾਲ ਜ਼ਿਆਦਤੀ ਨਹੀਂ ਕਰਨ ਦੇਵਾਂਗੇ। ਇਸੇ ਕਰਕੇ ਇਸ ਵਾਰੀ ਸ਼੍ਰੋਮਣੀ ਅਕਾਲੀ ਦਲ ਨੇ ਹਿਸਟੋਰਿਕ ਫੈਸਲਾ ਲੈ ਕੇ ਇਹ ਚੋਣ ਇਕੱਲੇ ਲੜਨ ਦਾ ਫੈਸਲਾ ਕੀਤਾ। ਆਖਿਰ ਵਿੱਚ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਮੈਨੂੰ ਇੱਕ ਬਤੌਰ ਲੁਧਿਆਣਵੀ ਆਪਣੇ ਆਪ ਤੇ ਵੀ ਅਫਸੋਸ ਆਉਂਦਾ, ਤਰਸ ਆਉਂਦਾ ਹੈ ਕਿ ਇਹ ਕਾਂਗਰਸ ਪਾਰਟੀ ਨੇ ਲੁਧਿਆਣੇ ਨੂੰ ਠੇਕੇ ਤੇ ਜ਼ਮੀਨ ਪੰਚਾਇਤ ਦੀ ਲਈ ਸਮਝਦੇ ਆ ਕਿ ਜਿਹਨੂੰ ਮਰਜ਼ੀ ਵਾਹੁਣ ਨੂੰ ਦੇ ਦੇਣ। ਇੱਕੋ ਇੱਕ ਪੰਜਾਬ ਦਾ ਰੈਵਨਿਊ ਡਿਸਟ੍ਰਿਕਟ ਆ ਲੁਧਿਆਣਾ, ਜਿਹਦੀਆਂ ਸ਼ਹਿਰ ਦੀਆਂ ਅਰਬਨ 6 ਸੀਟਾਂ ਨੇ ਤੇ ਇੱਕੋ ਪਾਰਲੀਮੈਂਟ ਹਲਕੇ 'ਚ ਪੈਂਦੀਆਂ ਨੇ। ਪਹਿਲਾਂ ਮਨੀਸ਼ ਜੀ ਨੂੰ ਚੰਡੀਗੜ੍ਹ ਬੇਸ ਸੀ, ਦਿੱਲੀੋਂ ਲਿਆਏ, ਇੱਕ ਵਾਰੀ ਹਾਰ ਗਏ, ਇੱਕ ਵਾਰੀ ਜਿੱਤ ਗਏ। ਫਿਰ ਸਰਦਾਰ ਰਵਨੀਤ ਸਿੰਘ ਬਿੱਟੂ ਜਿਹੜੇ ਫਤਿਹਗੜ੍ਹ ਸਾਹਿਬ ਹਲਕੇ ਦੇ ਰਹਿਣ ਵਾਲੇ ਨੇ, ਚੰਡੀਗੜ੍ਹ ਬੇਸਡ ਨੇ, ਪਹਿਲਾਂ ਅਨੰਦਪੁਰ ਸਾਹਿਬ ਤੋਂ ਲੜਾਤਾ, ਹੁਣ ਇੱਥੋਂ ਲੜਾਤਾ। ਤੇ ਹੁਣ ਯਾਰ 6 ਹਲਕਿਆਂ 'ਚ ਇਹਦਾ ਮਤਲਬ ਐਮਐਲਏ ਵੀ ਅਗਲੀ ਵਾਰ ਤਾਂ ਬਾਹਰੋਂ ਲਿਆਉਂਗੇ। ਤੁਹਾਨੂੰ 6 ਸ਼ਹਿਰੀ ਹਲਕਿਆਂ 'ਚ ਇੱਕ ਕਾਂਗਰਸੀ ਐਡਾ ਕਾਬਲ ਨਾ ਲੱਗਿਆ ਜਿਹੜਾ ਪਾਰਲੀਮੈਂਟ ਦੀ ਚੋਣ ਲੜ ਲਵੇ। ਜਾਂ ਦੂਸਰੀ ਗੱਲ, ਕਾਂਗਰਸ ਦੇ ਪ੍ਰਧਾਨ ਸਾਹਿਬ ਵੜਿੰਗ ਸਾਹਿਬ ਮੰਨ ਲੈਣ ਕਿ ਜਿਹੜੀ ਇੱਥੋਂ ਦੀ ਕਾਂਗਰਸ ਹੈ ਲੁਧਿਆਣੇ ਦੀ, ਉਹ ਇਨਕੰਪੀਟੈਂਟ ਹੈ, ਕਮਜ਼ੋਰ ਹੈ, ਨਲਾਇਕ, ਉਹ ਫਾਈਟ ਨਹੀਂ ਦੇ ਸਕਦੀ। ਚਲੋ ਫਿਰ ਤਾਂ ਉਹਨਾਂ ਦੀ ਮਜਬੂਰੀ ਹੈ। ਦੇਖੋ, ਲੀਗਲ ਵਾਰ ਕੋਈ ਨਹੀਂ ਲੜ ਸਕਦਾ, ਪਰ ਸਵਾਲ ਇਹ ਹੈ ਕਿ ਲੁਧਿਆਣੇ ਨੂੰ ਇਹਨਾਂ ਨੇ ਸਮਝ ਕੀ ਰੱਖਿਆ ਹੋਇਆ? ਜੇ ਕੋਈ ਮਾਲਕ ਹੋਵੇ ਨਾ, ਉਹਦੀ ਜ਼ਮੀਨ ਤੇ ਤਾਂ ਕੋਈ ਕਬਜ਼ਾ ਨਜਾਇਜ਼ ਨਹੀਂ ਕਰਦਾ। ਸਿਰਫ ਪੰਚਾਇਤ ਦੀਆਂ ਜ਼ਮੀਨਾਂ ਹੁੰਦੀਆਂ ਨੇ, ਜਿਹੜਾ ਮਰਜ਼ੀ ਜਾ ਕੇ ਜ਼ੋਰ ਵਾਲਾ ਵਾਹ ਲੇ। ਥੋੜਾ ਰਾਜਾ ਵੜਿੰਗ ਜੀ ਵਾਹੁਣ ਆ ਗਏ। ਤੋ ਮੈਂ ਇੱਕੋ ਇੱਕ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਲੋਕਾਂ ਨੂੰ ਕਿ ਇਹ ਇਲੈਕਸ਼ਨ ਸਿਰਫ ਪਾਰਲੀਮੈਂਟ 'ਚ ਕੌਣ ਪਾਵਰ 'ਚ ਆਉਂਦਾ, ਕੌਣ ਨਹੀਂ ਆਉਂਦਾ, ਉੱਥੇ ਤੱਕ ਸੀਮਤ ਨਹੀਂ। ਇਸ ਇਲੈਕਸ਼ਨ ਨੇ ਦੇਸ਼ ਦਾ ਫਿਊਚਰ ਕਿਸ ਗੱਲੋਂ ਕਰਨਾ ਹੈ। ਅੱਜ ਦੇਸ਼ ਜਿਸ ਕ੍ਰਾਸ ਰੋਡਸ ਤੇ ਖੜਾ ਹੈ, ਕੋਈ ਪਾਰਟੀ ਨੈਸ਼ਨਲ ਲੈਵਲ ਦੀ ਜਿਹੜੀਆਂ ਆਪਣੀਆਂ ਗੌਰਮੈਂਟਾਂ ਬਣਾਉਣ ਦੀ ਗੱਲ ਕਰ ਰਹੀ ਹੈ, ਕਿਸੇ ਨੇ ਐਜੂਕੇਸ਼ਨ ਦੀ ਗੱਲ ਨਹੀਂ ਕੀਤੀ, ਕਿਸੇ ਨੇ ਹੈਲਥ ਦੀ ਗੱਲ ਨਹੀਂ ਕੀਤੀ, ਕਿਸੇ ਨੇ ਇੰਪਲੋਇਮੈਂਟ ਦੀ ਗੱਲ ਨਹੀਂ ਕੀਤੀ, ਕਿਸੇ ਨੇ ਮਹਿੰਗਾਈ ਦੀ ਗੱਲ ਨਹੀਂ ਕੀਤੀ।
ਡਿਬੇਟ ਕੀ ਹੋ ਰਹੇ ਨੇ ਕਿ ਮੱਛੀ ਕਿਹਨੇ ਖਾਧੀ ਤੇ ਮੰਗਲ ਸੂਤਰ ਕਿਹਨੇ ਚੋਰੀ ਕੀਤਾ। ਮੈਂ ਕਹਿੰਦਾ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਯਾਰ ਸਜ਼ਾ ਦੇ ਦਿਓ, ਪਰ ਦੇਸ਼ ਦਾ ਫਿਊਚਰ ਤਾਂ ਇਹਨਾਂ ਗੱਲਾਂ 'ਚ ਨਾ ਨਾ ਰੋਲੋ। ਸੋ ਮੈਂ ਆਖਰ ਵਿੱਚ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਇਹ ਸਰਕਾਰ ਹੋਂਦ ਵਿੱਚ ਜਦ ਆਈ ਸੀ, ਉਹ ਚਾਰ ਮੁੱਦੇ ਸੀ: ਬੇਅਦਬੀ, ਨਸ਼ੇ, ਰੇਤਾ ਤੇ ਕਰਪਸ਼ਨ। ਉਹ ਚਾਰਾਂ ਲਈ ਮੇਰੇ ਸਵਾਲ ਹੈ ਇੱਕ ਇੱਕ ਮਿੰਟ ਦਾ ਕਿ ਮਾਨ ਸਾਹਿਬ, ਬੇਅਦਬੀ ਦਾ ਚਲਾਨ ਤੁਸੀਂ ਪੇਸ਼ ਕੀਤਾ, ਤੁਹਾਡੀ ਸਰਕਾਰ ਨੇ ਪੇਸ਼ ਕੀਤਾ, ਆਈਜੀ ਪਰਮਾਰ ਦੀ ਸਿੱਟ ਦੀ ਰਿਪੋਰਟ ਤੋਂ ਬਾਅਦ ਕੀਤਾ। ਕੀ ਆਇੰਦਾ ਉਹ ਸਾਰੇ ਚਲਾਨ ਵਿੱਚ ਇੱਕ ਵੀ ਕਿਸੇ ਅਕਾਲੀ ਲੀਡਰ ਦਾ ਜਾਂ ਅਕਾਲੀ ਦਲ ਨਾਲ ਅਟੈਚ ਕਿਸੇ ਬੰਦੇ ਦਾ ਨਾਮ ਹੈ? ਉਹਦਾ ਉੱਤਰ ਨਹੀਂ। ਫੇਰ ਇਹ ਝੂਠ ਪ੍ਰਚਾਰ ਕਿਉਂ ਸੀ? ਦੂਸਰਾ, ਨਸ਼ੇ ਦੀ ਗੱਲ ਕੀਤੀ। ਸਾਡੇ ਵੇਲੇ ਤਾਂ ਕਹਿੰਦੇ ਸੀ ਕਿ ਨਸ਼ਾ ਵਿਕਦਾ ਹੀ ਤਾਂ ਜੇ ਸਰਕਾਰਾਂ ਵਿਕਾਉਂਦੀਆਂ ਨੇ। ਚਲੋ ਅਸੀਂ ਕੁਐਸਚਨ ਨਹੀਂ ਕਰਦੇ ਕਿ ਮਾਨ ਸਾਹਿਬ ਸੱਚ ਬੋਲਦੇ ਸੀ ਕਿ ਝੂਠ। ਫਿਰ ਹੁਣ ਇਹਦਾ ਮਤਲਬ ਮੰਨਦੇ ਆ ਨਾ ਕਿ ਨਸ਼ਾ ਜਿਹੜਾ ਵਧਿਆ, ਸਰਕਾਰ ਵਿਕਾਉਣ ਲੱਗ ਪਈ, ਹਿੱਸੇਦਾਰ ਬਣ ਗਈ ਸਰਕਾਰ, ਪਾਰਟਨਰ ਬਣ ਗਈ। ਜਿਹੜੇ 4 ਹਫ਼ਤਿਆਂ 'ਚ ਬੰਦ ਕਰਦੇ ਸੀ, 2 ਸਾਲ 'ਚ ਬੰਦ ਕਿਉਂ ਨਹੀਂ ਹੋਇਆ? 10 ਟਾਈਮਸ, ਮੈਂ ਨਹੀਂ ਕਹਿ ਰਿਹਾ, ਸੈਂਟਰ ਦੀ ਏਜੰਸੀ ਕਹਿ ਰਹੀ ਹੈ, ਐਨਸੀਬੀ ਹੁੰਦਾ ਨਾ, 60 Times ਨਸ਼ਾ ਵੱਧ ਗਿਆ, 60 ਟਾਈਮਸ ਪੰਜਾਬ 'ਚ ਨਸ਼ਾ ਵੱਧ ਗਿਆ Within 3 years.
60 times 3 years.
ਫਿਰ ਉਸ ਤੋਂ ਬਾਅਦ ਆ ਜਾਓ ਰੇਤੇ ਦੀ ਗੱਲ ਕਹਿੰਦੇ ਅਕਾਲੀ ਰੇਤਾ ਵੀ ਖਾ ਗਏ। ਸਾਡੇ ਵੇਲੇ ਸੀ 5 ਰੁਪਏ ਕਿਊਬਿਕ ਫੁੱਟ, ਹੁਣ ਹੈਗਾ 37 ਰੁਪਏ ਕਿਊਬਿਕ ਫੁੱਟ। ਕੇਜਰੀਵਾਲ ਸਾਹਿਬ ਕਹਿ ਰਹੇ ਸੀ ਨਾ ਕਿ ਮੈਂ ਬਜਟ ਪੰਜਾਬ ਦਾ ਬਣਾ ਲਿਆ, 35,000 ਕਰੋੜ ਰੁਪਇਆ ਮੈਂ ਰੇਤੇ ਚੋਂ ਕਮਾਊਂਗਾ। ਕਿੱਥੇ ਕਮਾਇਆ 2 ਸਾਲ 'ਚ ਜੀ? ਉਹ 70,000 ਕਰੋੜ ਦਾ ਹਿਸਾਬ ਪੰਜਾਬ ਮੰਗਦਾ ਨਾ। ਲਾਸਟ ਗੱਲ ਇਹਨਾਂ ਨੇ ਕਹੀ ਸੀ ਕਿ ਅਸੀਂ ਕਰਪਸ਼ਨ ਰਹਿਤ ਕਰ ਦਾਂਗੇ। ਉਹਦੇ ਲਈ ਮੈਂ ਬਹੁਤਾ ਲੰਬਾ ਸਵਾਲ ਨਹੀਂ ਇਹਨਾਂ ਨੂੰ ਕਰਦਾ। 2.25 ਸਾਲ 'ਚ ਇੱਕ ਵੀ ਟਰਾਇਲ ਕੋਈ ਸਿਰੇ ਚੜਾਈ ਇਹਨਾਂ ਨੇ, ਕੋਈ ਸਪੈਸ਼ਲ ਕੋਰਟਸ ਬਣਾ ਕੇ? ਉਹਦਾ ਜਵਾਬ ਨਹੀਂ। ਦੂਸਰਾ, ਸਭ ਤੋਂ ਪਹਿਲਾ ਡਰਾਮਾ ਜਿਹੜਾ ਰਚਿਆ ਗਿਆ ਕਰਪਸ਼ਨ ਦੇ ਅਗੇਂਸਟ ਸਰਕਾਰ ਦੇ ਬਣਨ ਦੇ 3 ਹਫ਼ਤੇ ਦੇ ਅੰਦਰ ਅੰਦਰ, ਵਿਜੇ ਸਿੰਗਲੇ ਵਾਲਾ। ਵਿਜੇ ਸਿੰਗਲਾ ਮੰਤਰੀ, ਅਸਤੀਫਾ ਲਿਆ ਜਾਂਦਾ ਹੈ, ਚੰਡੀਗੜ੍ਹ ਵਿੱਚ ਬੈਠਾ ਹੈ, ਕੇਸ ਮੋਹਾਲੀ ਰਜਿਸਟਰ ਹੁੰਦਾ, ਚੰਡੀਗੜ੍ਹ ਦੀ ਪੁਲਿਸ ਕੋਲ ਕੇਸ ਨਹੀਂ ਰਜਿਸਟਰ ਕਰਾਇਆ ਜਾਂਦਾ ਕਿਉਂਕਿ ਹੋ ਨਹੀਂ ਸੀ ਸਕਦਾ। ਮਾਨਯੋਗ ਮੁੱਖ ਮੰਤਰੀ ਜੀ ਆਪਣਾ ਟਵੀਟ ਕਰਕੇ ਕਹਿੰਦੇ ਆ ਕਿ ਮੇਰੇ ਕੋਲ ਆਡੀਓ ਕਲਿੱਪਿੰਗ ਹੈ ਜਿਹਦੇ ਵਿੱਚ ਸਿੰਗਲਾ ਮੰਨਿਆ ਕਿ ਚੀਫ ਇੰਜੀਨੀਅਰ ਤੋਂ ਮੈਂ 5 ਲੱਖ ਮੰਗਿਆ। 2.25 ਸਾਲ ਹੋ ਗਏ, ਮੁੱਖ ਮੰਤਰੀ ਜੀ, ਉਹ ਆਡੀਓ ਪਬਲਿਕ ਕਿਉਂ ਨਹੀਂ ਹੋ ਰਿਹਾ ਜਿਹਦਾ ਤੁਸੀਂ ਜ਼ਿਕਰ ਕੀਤਾ ਸੀ? ਤੇ ਜੇ ਇੱਕ ਇਹ ਵੀ ਦੱਸ ਦੇਵਾਂ, ਹਰੀਸ਼ ਹੋਣੀ ਤਾਂ ਮੈਂ ਚਲੋ ਪ੍ਰੈਕਟਿਸ ਕਰਦੇ ਮੇਰੀ ਛੱਡੀ ਹੋਈ ਹੈ, ਜਿਸ ਫੈਕਟ ਬਾਰੇ ਮਾਨਯੋਗ ਮੁੱਖ ਮੰਤਰੀ ਦਾ ਬਿਆਨ ਪਬਲਿਕ ਹੋਇਆ ਹੋਇਆ ਕਿ ਆਡੀਓ ਹੈ, ਜਿਸ ਦਿਨ ਵੀ ਵਿਜੇ ਸਿੰਗਲੇ ਦੀ ਇਹ ਗੱਲ ਚੱਲੂਗੀ ਤੇ ਪਹਿਲਾਂ ਅਦਾਲਤ ਪੁੱਛੂਗੀ ਜੀ ਆਡੀਓ ਕਿੱਥੇ ਆ।
ਤੇ ਜੇ ਉਹ ਆਡੀਓ ਨਹੀਂ ਆਉਂਦਾ ਤੇ ਵਿਜੇ ਸਿੰਗਲਾ ਜੀ ਬਰੀ। ਮੈਂ ਇੱਕੋ ਗੱਲ ਪੁੱਛਦਾ ਕਿ ਮੁੱਖ ਮੰਤਰੀ ਜੀ, ਜੇ ਤੁਸੀਂ ਮੁਦਈ ਹੋ ਇੱਕ ਤਰ੍ਹਾਂ ਦੇ, ਤੁਸੀਂ ਚੋਰੀ ਫੜੀ, ਤੇ ਤੁਸੀਂ ਉਹਨੂੰ ਪਾਰਟੀ ਚੋਂ ਕਿਉਂ ਨਹੀਂ ਕੱਢਦੇ? ਮਜਬੂਰੀ ਕੀ ਹੈ? ਉਹ ਅੱਜ ਵੀ ਤੁਹਾਡੀਆਂ ਸਟੇਜਾਂ ਤੇ ਤੁਹਾਡੇ ਨਾਲ ਫਿਰਦਾ। ਫਿਰ ਉਹ ਸਰਾਰੀ ਜੀ, ਉਹਨਾਂ ਦੇ ਪੀਏ ਨੇ ਕਿਹਾ ਸਾਡਾ ਸੌਦਾ 2.5 ਲੱਖ 'ਚ ਹੋਇਆ। ਪਹਿਲਾਂ ਕਹਿੰਦੇ ਝੂਠ ਬੋਲਦਾ, ਫੇਕ ਹੈ, ਫਿਰ ਉਹਦਾ ਅਸਤੀਫਾ ਵੀ ਲੈ ਲਿਆ। ਫਿਰ ਇਹਨਾਂ ਦਾ ਬਠਿੰਡੇ ਰੂਰਲ ਵਾਲਾ ਐਮਐਲਏ ਫੜਿਆ ਗਿਆ, 4 ਲੱਖ ਪੰਚਾਇਤ ਤੋਂ ਮੰਗਦਾ। 3 ਹਫ਼ਤੇ 4 ਹਫ਼ਤੇ ਅੰਦਰ ਰਹਿ ਕੇ ਬੇਲ ਹੋਈ, ਉਹ ਵੀ ਪਾਰਟੀ ਦਾ ਮੈਂਬਰ ਚੱਲੀ ਜਾ ਰਿਹਾ। ਉਹ ਯਾਰ ਮੈਂ ਕਹਿੰਦਾ ਨਾ ਡਿਸਮਿਸ ਕਰੋ ਪਾਰਟੀ ਚੋਂ, ਘੱਟੋ ਘੱਟ ਬੇਸਿਕ ਮੈਂਬਰਸ਼ਿਪ ਤਾਂ ਸਸਪੈਂਡ ਕਰ ਦਿਓ ਜਿੰਨਾ ਚਿਰ ਕਲੀਨ ਚਿੱਟ ਨਹੀਂ ਮਿਲਦੀ। ਨਿਰੰਤਰ ਉਹ ਪਾਰਟੀ ਦੇ ਮੈਂਬਰਾਂ 'ਚ ਚੱਲ ਰਹੇ ਆ। ਸੋ ਮੈਂ ਇਹ ਸਾਰੀਆਂ ਬੇਨਤੀਆਂ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਜਨਰਲ ਤੇ ਲੁਧਿਆਣੇ ਨੂੰ ਪਾਰਟਿਕੂਲਰਲੀ ਕਹਿੰਦਾ, ਫੈਸਲੇ ਸੋਚ ਸਮਝ ਕੇ ਲੈਣੇ ਚਾਹੀਦੇ ਆ। ਦੇਖੋ, ਰੀਜਨਲ ਪਾਰਟੀਆਂ ਨੇ, ਰੀਜਨਲ ਪਾਰਟੀਆਂ ਜਿਹੜੀਆਂ ਲੋਕਾਂ ਨੂੰ, ਸੂਬਿਆਂ ਨੂੰ ਸਮਝ ਆ ਗਈ ਕਿ ਰੀਜਨਲ ਐਸਪੀਰੇਸ਼ਨਸ ਕੇਵਲ ਤੇ ਕੇਵਲ ਰੀਜਨਲ ਪਾਰਟੀ ਪੂਰੀ ਕਰ ਸਕਦੀ ਹੈ, ਉੱਥੇ ਮੁੜ ਕੇ ਕੋਈ ਨੈਸ਼ਨਲ ਪਾਰਟੀ ਦੇ ਪੈਰ ਨਹੀਂ ਲੱਗੇ, ਭਾਵੇਂ ਉਹ ਤਾਮਿਲਨਾਡੂ ਹੈ, ਅੱਜ 35 ਸਾਲ ਹੋ ਗਏ ਨਾ ਉੱਥੇ ਕਾਂਗਰਸ ਦੇ ਪੈਰ ਲੱਗੇ, ਨਾ ਉੱਥੇ ਬੀਜੇਪੀ ਦੇ ਪੈਰ ਲੱਗੇ। ਭਾਵੇਂ ਉਹ ਉੜੀਸਾ, ਜਿੱਥੇ ਨਵੀਨ ਪਟਨਾਇਕ ਬਿੱਜੂ ਦਲ ਦਾ ਪਿਛਲੇ 25 ਸਾਲਾਂ ਤੋਂ ਕੰਟੀਨਿਊਸਲੀ ਸੀਐਮ ਚੱਲਿਆ ਆ ਰਿਹਾ। ਉਦੋਂ ਬਾਅਦ ਆਈ ਗੱਲ ਟੀਐਮਸੀ ਦੀ, ਰੀਜਨਲ ਪਾਰਟੀ ਬਣੀ ਵੈਸਟ ਬੰਗਾਲ ਵਿੱਚ, ਉੱਥੇ ਉਹਨਾਂ ਦੇ ਕਿਸੇ ਨੇ ਪੈਰ ਨਹੀਂ ਲੱਗਣ ਦਿੱਤੇ। ਇਸੇ ਤਰ੍ਹਾਂ ਜਿੱਥੇ ਜਿੱਥੇ ਰੀਜਨਲ ਪਾਰਟੀਆਂ ਸੀਗੀਆਂ, ਉੱਥੇ ਸੂਬੇ ਦੇ ਲੋਕਾਂ ਨੇ ਫੈਸਲਾ ਕੀਤਾ ਤੇ ਪੰਜਾਬੀਆਂ ਨੂੰ ਵੀ ਇੱਕ ਗੱਲ ਦਾ ਫੈਸਲਾ ਕਰਨਾ ਪਊ। ਅੱਜ ਬੰਗਾਲ 'ਚ ਜਾ ਕੇ ਤੁਸੀਂ ਕਿਸੇ ਨੂੰ ਪੁੱਛ ਲਓ, ਭਾਵੇਂ ਉਹ ਸਿੱਖ ਹੋਵੇ, ਭਾਵੇਂ ਉਹ ਮੁਸਲਮਾਨ ਹੋਵੇ, ਭਾਵੇਂ ਉਹ ਹਿੰਦੂ ਹੋਵੇ, ਭਾਵੇਂ ਉਹ ਕ੍ਰਿਸਚਨ ਹੋਵੇ, ਭਾਵੇਂ ਕੋਈ ਵੀ ਹੋਵੇ, ਤੂੰ ਕੌਣ? ਕਹਿੰਦਾ ਮੈਂ ਬੰਗਾਲੀ। ਪੰਜਾਬ 'ਚ ਇਹਨਾਂ ਨੇ ਨੈਸ਼ਨਲ ਪਾਰਟੀਆਂ ਨੇ ਆਇਡੈਂਟੀਫਿਕੇਸ਼ਨ ਪੰਜਾਬੀ ਤੋਂ ਹਟਾ ਕੇ ਇਹ ਕੌਣ ਹੈ ਹਿੰਦੂ ਹੈ, ਇਹ ਕੌਣ ਹੈ ਮੁਸਲਮਾਨ ਹੈ, ਇਹ ਕੌਣ ਸਿੱਖ ਹੈ, ਡਿਵੀਜ਼ਨ ਕ੍ਰੀਏਟ ਕਰਕੇ ਪੰਜਾਬ ਦੇ ਗੁਲਦਸਤੇ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ ਹੈ, ਜਿਹਨੂੰ ਅਕਾਲੀ ਦਲ ਕਦੇ ਨਹੀਂ ਉਜੜਨ ਦੇਊਗਾ। ਹੁਣ ਮੈਂ ਗਰੇਵਾਲ ਸਾਹਿਬ ਨੂੰ ਬੇਨਤੀ ਕਰੂੰਗਾ ਸਰਦਾਰ ਗੁਰਚਰਨ ਸਿੰਘ।
ਮੇਰੇ ਬਹੁਤ ਸਤਿਕਾਰਯੋਗ ਸਰਦਾਰ ਮੇਚੰਦ ਸਿੰਘ ਗਰੇਵਾਲ ਸਾਹਿਬ ਨੇ ਸਾਰੇ ਪੰਜਾਬ ਦੇ ਹਾਲਾਤਾਂ ਤੇ ਪਾਰਟੀਆਂ ਦੇ ਬਾਰੇ ਚਾਨਣਾ ਪਾਇਆ। ਬਹੁਤ ਸਤਿਕਾਰਯੋਗ ਹਰੀਸ਼ ਰਾਏ ਢਾਂਡਾ ਜੀ ਨੇ ਬੜੇ ਜਜ਼ਬਾਤੀ ਸ਼ਬਦਾਂ ਵਿੱਚ ਇਸ ਲੁਧਿਆਣੇ ਦੀ ਨਵੀਂ ਤਬਦੀਲੀ ਦੇ ਬਾਰੇ 'ਚ ਆਪਣੇ ਨਾਲ ਜਾਣਕਾਰੀ ਤੁਹਾਡੀ ਪਾਈ ਹੈ। ਰਾਜਨੀਤਿਕ ਤੌਰ ਤੇ ਬਹੁਤ ਕੁਝ ਕਿਹਾ ਗਿਆ। ਮੈਨੂੰ ਲੱਗਦਾ ਹੈ ਕਿ ਜਿਹੜੀ ਕੱਲ੍ਹ ਪਰਸੋਂ ਇੱਕ ਤਸਵੀਰ ਆਈ ਹੈ, ਉਹ ਤਸਵੀਰ ਬੜੀ ਦੁਖਦਾਈ ਆ। ਮੇਰੇ ਦਿਲ ਨੂੰ ਬਹੁਤ ਵੱਡਾ ਦੁੱਖ ਲੱਗਾ ਤੇ ਮੈਨੂੰ ਲੱਗਦਾ ਵੀ ਬਹੁਤ ਵੱਡੀ ਗਿਣਤੀ ਵਿੱਚ ਸਿੱਖ ਆ ਜਿਹੜੇ, ਉਹਨਾਂ ਦੇ ਮਨ ਤੇ ਵੀ ਦੁੱਖ ਲੱਗਾ ਹੋਊਗਾ, ਭਾਵੇਂ ਕਿਸੇ ਪਾਰਟੀ 'ਚ ਕਿਉਂ ਨਹੀਂ ਬੈਠੇ ਆ, ਕਿ ਜਿਹੜਾ ਘਰ ਹੈ ਉਹ ਇੰਦਰਾ ਗਾਂਧੀ ਦਾ ਘਰ ਹੈ ਤੇ ਉਸ ਇੰਦਰਾ ਗਾਂਧੀ ਦੇ ਪੁੱਤਰ ਦਾ ਘਰ ਹੈ। ਇੰਦਰਾ ਉਹ ਜਿਹਨੇ ਟੈਂਕ ਤੋਪ ਚਾੜ੍ਹੇ, ਅਕਾਲ ਤਖਤ ਢਾਇਆ, ਦਰਬਾਰ ਸਾਹਿਬ ਨੂੰ ਗੋਲੀਆਂ ਨਾਲ ਵਿੰਨ੍ਹਿਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਬੈਠਾ ਜਿਹੜਾ ਸਾਡਾ ਗ੍ਰੰਥੀ ਸਿੰਘ ਆ, ਉਹ ਚੜ੍ਹਾਈ ਕਰਦਾ ਹੈ। ਤੇ ਜਿਹੜਾ ਉਹਦਾ ਪੁੱਤਰ ਹੈ ਰਾਜੀਵ ਗਾਂਧੀ, ਉਹ ਇਹ ਗੱਲ ਕਹਿੰਦਾ ਕਿ ਬੜਾ ਦਰਖਤ ਗਿਰਦਾ ਤਾਂ ਧਰਤੀ ਹਿਲਦੀ ਆ। ਆਪਣੀ ਭਰਜਾਈ ਨੂੰ ਇਹ ਗੱਲ ਕਹਿੰਦਾ ਕਿ ਸਰਦਾਰ ਕੀ ਬੇਟੀ ਗਦਾਰ ਕੀ ਬੇਟੀ। ਤੇ ਉਹਦਾ ਗਾ ਪੋਤਾ ਜਿਹੜਾ ਉਹਨਾਂ ਸਾਰਿਆਂ ਦਾ ਵਾਰਸ ਆ, ਉਹਨੇ ਅੱਜ ਤੱਕ ਇਸ ਗੱਲ ਦਾ ਖਿਆਲ ਨਹੀਂ ਕੀਤਾ ਕਿ ਟਾਈਟਰ ਮੇਰੇ ਖੱਬੇ ਬੈਠਾ ਤੇ ਸੱਜਣ ਕੁਮਾਰ ਸੱਜੇ ਬੈਠਾ, ਕਾਤਲ ਲੋਕ ਨੇ। ਦਰਬਾਰ ਸਾਹਿਬ ਆਇਆ, ਨਮਸਕਾਰ ਕੀਤੀ ਆ, ਮੱਥਾ ਟੇਕਿਆ, ਹਰੇਕ ਤਰ੍ਹਾਂ ਦੀ ਸੇਵਾ ਦੇ ਵਿੱਚ ਕੋਈ ਵਿਘਨ ਨਹੀਂ ਪਾਇਆ ਗਿਆ, ਉਹਦੀ ਸਪੋਰਟ ਕੀਤੀ ਗਈ। ਪਰ ਉਹਨੂੰ ਇਹ ਸਵਾਲ ਪੁੱਛਿਆ ਕਿ ਜਿਹੜੇ ਅਕਾਲ ਤਖਤ ਨੂੰ ਤੇਰੀ ਦਾਦੀ ਢਾਹ ਕੇ ਗਈ ਸੀ, ਤੂੰ ਇਹਨੂੰ ਦੇਖਦਾ? ਇਹ ਉਸ ਤੋਂ ਵੀ ਉੱਚਾ ਉਸਰ ਗਿਆ। ਕੀ ਦਿੱਲੀ ਦੇ ਅੰਦਰ ਜਿਹੜੀ ਵਿਧਵਾਵਾਂ ਦੀ ਬਸਤੀ ਆ, ਬੈਠੇ ਆ ਪ੍ਰਧਾਨ ਜੀ, ਇਸ ਦੁੱਖ ਦਾ ਜਿਹੜਾ ਜ਼ਖਮ ਇਹਨਾਂ ਦੇ ਅੱਜ ਵੀ ਅੱਲਾ ਹੈ, ਕੀ ਉਹ 1.5 ਕਿਲੋਮੀਟਰ ਤੇਰੇ ਘਰ ਤੋਂ ਉਹ ਬਸਤੀ ਜਾ ਕੇ ਗਿਆ ਕਦੇ? ਤਸਵੀਰਾਂ ਖਿਚਾਉਣ ਆਇਆ। ਅੱਜ ਇਹ ਗੱਲ ਕਰ ਰਹੇ ਆ ਕਿ ਉਸ ਘਰ ਦੇ ਅੰਦਰ ਇੱਕ ਮੇਰੇ ਦਾ ਮੰਚ, ਕਿਉਂਕਿ ਮੇਰੇ ਨਾਲ ਸੰਬੰਧਿਤ ਆ ਸਰਦਾਰ ਬਲਵਿੰਦਰ ਸਿੰਘ ਜੀ ਬੈਂਸ ਸਾਹਿਬ, ਮੇਰੇ ਸਤਿਕਾਰਯੋਗ ਭਰਾ ਨੇ, ਬਹੁਤ ਵੱਡੇ ਜਜ਼ਬਾਤੀ ਤੌਰ ਤੇ ਗੱਲਾਂ ਵੀ ਕਰਦੇ ਨੇ, ਅਸੂਲਾਂ ਦੀਆਂ ਗੱਲਾਂ ਵੀ ਕਰਦੇ ਨੇ। ਅਸੀਂ ਮੰਨਦੇ ਵੀ ਹਾਂ ਜਦੋਂ ਕਿਤੇ ਮੀਟਿੰਗ 'ਚ ਗੱਲ ਕਰਦੇ ਆ। ਉਹ ਜਦੋਂ ਰਾਹੁਲ ਗਾਂਧੀ ਨਾਲ ਖੜ੍ਹ ਕੇ ਤਸਵੀਰ ਖਿਚਾਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ, ਇੱਕ ਸਿੱਖ ਹੋਣ ਦੇ ਨਾਤੇ ਮੇਰੇ ਮਨ ਤੇ ਬਹੁਤ ਭਾਰੀ ਠੇਸ ਹੈ। ਸੋ ਇਹ ਇੱਕ ਮਾੜੀ ਤਸਵੀਰ ਆ, ਸਾਨੂੰ ਇਹ ਗੱਲ ਕਦੇ ਭੁੱਲਣੀ ਨਹੀਂ ਚਾਹੀਦੀ। ਤੇ ਖਾਸ ਤੌਰ ਤੇ ਇੱਕ ਐਸੀ ਸੰਸਥਾ ਜਿਹੜੀ 103 ਸਾਲ ਪੁਰਾਣੀ ਸੰਸਥਾ ਤੇ ਜਿਹਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਧਰਮ ਲਈ, ਕੌਮ ਲਈ। ਠੀਕ ਆ, ਸਿਆਸਤ ਦਾ ਕਹਿ ਦਿੰਦੇ ਆ, ਨਾਲ ਨਿਬੇੜ ਕੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ, ਪਰ ਹਰ ਗੱਲ ਦਾ ਜਵਾਬ ਵੀ ਹੁੰਦਾ, ਇਹੋ ਜਿਹੀ ਕੋਈ ਗੱਲ ਨਹੀਂ। ਸੰਸਥਾਵਾਂ ਨੂੰ ਲੋਕ, ਉਹ ਮੇਰੇ ਵਰਗਾ ਬੈਠਾ ਹੋਵੇ, ਗਲਤ ਬੰਦਾ ਹੋਵੇ, ਨਾ ਕਾਬਲ ਹੋਵੇ, ਉਹਦੇ ਬਾਰੇ ਕਹਿ ਸਕਦੇ ਆ। ਸੰਸਥਾਵਾਂ ਬਹੁਤ ਚੜ੍ਹਦੀ ਕਲਾ ਵਾਲੀਆਂ ਨੇ, ਸਿੱਖਾਂ ਦੀ ਨੁਮਾਇੰਦਗੀ ਕਰਦੀਆਂ ਨੇ। ਉਹਦਾ ਵਿੱਚ ਬੈਠਣ ਵਾਲਾ ਬੰਦਾ ਜੇ ਇਹ ਗੱਲ ਕਾਂਗਰਸ ਦੇ ਰਾਹੁਲ ਗਾਂਧੀ ਤੋਂ ਸਰੋਪਾ ਪਵਾਵੇ, ਉਹਦੇ ਨਾਲ ਖੜ੍ਹ ਕੇ ਤਸਵੀਰ ਖਿਚਾਵੇ, ਤੇ ਮੈਨੂੰ ਲੱਗਦਾ ਕਿ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਹ 84 ਦੇ ਜੂਨ ਦੇ ਹੱਲੇ ਤੇ ਵੀ ਮੋਹਰ ਲਾਉਂਦਾ ਤੇ ਜੂਨ ਦੇ ਜਿਹੜੀ ਨਵੰਬਰ ਦਾ ਜਿਹੜਾ ਸਿੱਖ ਕਤਲੇਆਮ ਆ, ਉਹ ਤੇ ਵੀ ਮੋਹਰ ਲਾਉਂਦਾ। ਇਹ ਇੱਕ ਬੜੀ ਮਾੜੀ ਤਸਵੀਰ ਆ, ਜਿਸ ਗੱਲ ਨਾਲ ਮੇਰਾ ਦਿਲ ਬਹੁਤ ਜ਼ਿਆਦਾ ਦੁਖਿਆ।